ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਉਮੀਦ ਆ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਤਰੀਕ ਹੋ ਚੁੱਕੀ ਹੈ ਜੀ 23 ਅਗਸਤ 2025 ਤੇ ਅੱਜ ਆਪਾਂ ਲੈ ਕੇ ਹਾਜ਼ਰ ਹੋਏ ਹਾਂ basmati 1509 ਤੇ ਕਣਕ, ਸਰ੍ਹੋਂ ਤੇ ਮੱਕੀ ਦੇ ਰੇਟ ਵੱਖ-ਵੱਖ ਮੰਡੀਆਂ 'ਚ ਕੀ ਰਹੇ ਨੇ, ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਾਂਗੇ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜਰੂਰ ਦੱਬ ਲਿਓ ਜੀ, ਤਾਂ ਕਿ ਆਪਣੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਸਭ ਤੋਂ ਪਹਿਲਾਂ ਆਪਾਂ ਬਾਸਮਤੀ ਦੀ ਗੱਲ ਕਰਦੇ ਹਾਂ। ਬਾਸਮਤੀ ਜਿਹੜੀ 3400 ਤੋਂ ਜਿਹੜੀ ਪਾਰ ਹੋ ਚੁੱਕੀ ਹੈ ਤੇ ਰੇਟ ਆਉਣ ਵਾਲੇ ਦਿਨਾਂ 'ਚ ਵੀ ਸੋਹਣੇ ਮਿਲਣ ਦੀ ਸੰਭਾਵਨਾ ਗੀ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ basmati. basmati ਜੀ ਹੈਗੀ ਆ ਰਦੌਰ ਮੰਡੀ 'ਚ 1509 ਵਿਕਿਆ ਜੀ 3200 ਰੁਪਏ ਨੂੰ ਤੇ ਕੱਲ੍ਹ ਨਾਲੋਂ ਤੇਜ਼ੀ ਜਿਹੜੀ ਆਈ ਹੈ ਇਹ 'ਚ 145 ਰੁਪਏ। ਕਰਨਾਲ ਮੰਡੀ ਦੀ ਗੱਲ ਕਰੀਏ ਤਾਂ 1509 3150 ਰੁਪਏ ਜੀ ਤੇ ਤੇਜ਼ੀ ਹੈਗੀ ਹੈ 70 ਰੁਪਏ। ਗੰਗੋਹ ਮੰਡੀ 'ਚ 1509 ਲੱਗਿਆ ਜੀ 3120 ਰੁਪਏ। ਤੇ ਅੱਗੇ ਗੱਲ ਕਰਦੇ ਹਾਂ ਜੀ ਲਾਡਵਾ ਮੰਡੀ 'ਚ 1509 ਲੱਗਿਆ ਜੀ 3420 ਰੁਪਏ, ਜਿਹੜੀ 3400 ਨੂੰ ਜਿਹੜਾ ਅੰਕੜਾ basmati ਦਾ ਪਾਰ ਕਰ ਚੁੱਕਿਆ 1509 ਦਾ। ਹੁਣ ਗੱਲ ਕਰਦੇ ਹਾਂ ਜੀ ਸਰ੍ਹੋਂ ਦੀ। ਸਰ੍ਹੋਂ ਜੈਪੁਰ ਮੰਡੀ 'ਚ ਸਰ੍ਹੋਂ ਦਾ ਰੇਟ ਲੱਗਿਆ ਜੀ 7500 ਰੁਪਏ ਪ੍ਰਤੀ ਕੁਇੰਟਲ ਤੇ ਦਿੱਲੀ 'ਚ ਸਰ੍ਹੋਂ ਲੱਗੀ ਹੈ ਜੀ 7200 ਨੂੰ ਪ੍ਰਤੀ ਕੁਇੰਟਲ। ਦਿੱਲੀ ਮੰਡੀ 'ਚ ਕਣਕ ਜਿਹੜੀ ਵਿਕੀ ਹੈ ਜੀ, ਉਹ ਵਿਕੀ ਹੈ 2840 ਰੁਪਏ ਨੂੰ ਤੇ ਦਿੱਲੀ ਦੀ ਮੰਡੀ 'ਚ ਜਿਹੜਾ ਮੱਕੀ ਲੱਗੀ ਆ, ਉੱਤਰ ਪ੍ਰਦੇਸ਼ ਦੀ ਲਾਈਨ ਦੀ ਜਿਹੜੀ ਮੱਕੀ ਹੈਗੀ, ਉਹ ਲੱਗੀ ਹੈ ਜੀ 2350 ਰੁਪਏ ਤੇ ਬਿਹਾਰ ਲਾਈਨ ਦੀ ਜਿਹੜੀ ਮੱਕੀ ਆ ਬਿਹਾਰ ਦੀ, ਉਹ ਲੱਗੀ ਆ ਜੀ 2500 ਰੁਪਏ। ਤੇ ਅੱਗੇ ਗੁਲਾਬ ਬਾਗ ਮੰਡੀ 'ਚ, ਬਿਹਾਰ ਦੀ ਮੰਡੀ 'ਚ ਜਿਹੜੀ ਮੱਕੀ ਵਿਕੀ ਹੈ ਜੀ, ਉਹ 2400 ਰੁਪਏ ਨੂੰ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕੀਤੇ ਨੇ ਤੇ ਆਉਣ ਵਾਲੇ ਦਿਨਾਂ 'ਚ ਵੀ ਜਿਹੜੇ basmati ਦੇ ਰੇਟ ਸੋਹਣੇ ਆਉਣ ਦੀ ਸੰਭਾਵਨਾ ਗੀ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੀ ਵੀਡੀਓ ਡੇਲੀ ਡੇਲੀ ਜਿਹੜੀ ਅਪਲੋਡ ਹੁੰਦੀ ਰਹਿੰਦੀ ਹੈ ਆਪਣੇ ਚੈਨਲ ਤੇ। ਚੈਨਲ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਅਪਡੇਟ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।